ਜੀ ਆਪਾਂ ਲੜੀਵਾਰ ਸੰਥਿਆ ਸਹਸਕ੍ਰਿਤੀ ਦੀ ਕਰ ਰਹੇ ਹਾਂ ਤੇ ਨਾਲ ਨਾਲ ਮਹਿੰਗੇ ਸ਼ਬਦ ਉਹਨਾਂ ਦੇ ਉਚਾਰਨ ਤੇ ਨਾਲ ਨਾਲ ਆਪਾਂ ਵਿਸਰਾਮ ਵੀ ਦੱਸ ਰਹੇ ਹਾਂ। ਸਲੋਕ ਆਉਂਦਾ ਸ਼ਬਦੰ ਰਤੰ ਹਿਤੰ ਮਇਆ, ਮਇਆ ਤੇ ਵਿਸਰਾਮ ਲਾਉਣਾ ਹੈ। ਇਸ ਨੂੰ ਸ਼ਬਦੰ ਬੋਲਣਾ ਹੈ, ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ, ਸ਼ਬਦੰ ਨਹੀਂ ਉਚਾਰਨ ਕਰਨਾ।
ਠੀਕ।
ਕਈ ਸੰਗਤਾਂ ਇਸ ਨੂੰ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਸ਼ਬਦੰ ਉਚਾਰਨ ਕਰ ਜਾਂਦੀਆਂ, ਪਰ ਸੱਸੇ ਦੇ ਪੈਰ ਵਿੱਚ ਬਿੰਦੀ ਨਹੀਂ ਲਾਉਣੀ, ਸੱਸਾ ਮੁਕਤਾ ਹੈ। ਸ਼ਬਦੰ
ਸ਼ਬਦੰ।
ਹਾਂ, ਸ਼ਬਦੰ ਰਤੰ ਹਿਤੰ, ਹਿਤੰ ਮਇਆ। ਇਸ ਨੂੰ ਮਾਇਆ ਨਹੀਂ ਪੜਨਾ, ਇਸ ਨੂੰ ਮਾਇਆ ਉਚਾਰਨ ਕਰਨਾ ਹੈ, ਮੰਮਾ ਈੜੀ ਸਿਹਾਰੀ, ਇੱਥੇ ਵਿਸਰਾਮ ਲਾਉਣਾ ਹੈ। ਕੀਰਤੰ, ਇੱਥੇ ਜਮਕੀ ਲੱਗ ਜਾਣੀ ਹੈ। ਕੀਰਤੰ ਕਲੀ ਕਰਮ ਕਿਰਤਵਾ, ਕਿਰਤਵਾ ਉਚਾਰਨ ਕਰਨਾ ਹੈ। ਕੱਕਾ ਰਾਰੇ ਸਿਹਾਰੀ ਤੱਤੇ ਔਂਕੜ ਐੜੇ ਕੰਨਾ, ਜਿਹੜੀ ਇਹ ਸਿਹਾਰੀ ਕੱਕੇ ਨੂੰ ਲੱਗੀ ਹੈ ਰਾਰੇ ਨੂੰ ਸਿਰੇ ਲੱਗ ਜਾਣੀ ਜਾ ਕੇ, ਕਿਰਤਵਾ। ਠੀਕ ਆ, ਕਿਰਤਵਾ ਉਚਾਰਨ ਕਰਨਾ ਹੈ। ਸਮਝ ਲੱਗ ਗਈ ਨਾ ਇਸ ਦੀ?
ਹਾਂਜੀ।
ਹਾਂ, ਅੱਗੇ ਪੰਕਤੀ ਆਉਂਦੀ ਹੈ ਮਿਟੰਤ ਤਤਰਾਗਤ, ਇੱਥੇ ਵਿਸਰਾਮ ਲਾਉਣਾ ਹੈ। ਮਿਟੰਤ ਤਤਰਾਗਤ ਭਰਮੰ ਮੋਹੰ, ਇਸ ਨੂੰ ਤਤਰਾਗਤ ਨਹੀਂ ਬੋਲਣਾ, ਇਸ ਦਾ ਉਚਾਰਨ ਕਰਨਾ ਤਤਰਾਗਤ।
ਤਤਰਾਗਤ।
ਹਾਂ, ਤਤਰਾਗਤ। ਕਿਵੇਂ ਉਚਾਰਨ ਕਰਨਾ ਹੈ?
ਤਤਰਾਗਤ।
ਹਾਂ, ਤਤਰਾਗਤ ਉਚਾਰਨ ਕਰਨਾ ਹੈ। ਮਿਟੰਤ ਤਤਰਾਗਤ, ਇੱਥੇ ਵਿਸਰਾਮ ਲੱਗ ਜਾਣਾ। ਭਰਮੰ ਮੋਹੰ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਪੰਕਤੀ ਆਉਂਦੀ ਹੈ ਭਗਵਾਨ ਰਮਣੰ, ਇੱਥੇ ਵਿਸਰਾਮ ਲਾਉਣਾ। ਰਮਣੰ ਉਚਾਰਨ ਕਰਨਾ, ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਭਗਵਾਨ ਰਮਣੰ ਸਰਬੱਤਰ ਥਾਨਿਅੰ, ਥਾਨਿਅੰ ਪੜ੍ਹਨਾ ਹੈ, ਥੱਥੇ ਕੰਨਾ ਨੰਨੇ ਸਿਹਾਰੇ ਐੜੇ ਟਿੱਪੀ, ਜਿਹੜਾ ਨੰਨੇ ਦੇ ਥੱਲੇ ਯਈਆ ਲੱਗਾ ਹੈ।
ਹਾਂਜੀ।
ਠੀਕ ਹੈ, ਇਸ ਨੇ ਐੜਾ ਬਣ ਜਾਣਾ। ਥਾਨਿਅੰ, ਥਾਨਿਅੰ ਉਚਾਰਨ ਕਰਨਾ। ਦ੍ਰਿਸ਼ਟ ਤੋਯੰ, ਦ੍ਰਿਸ਼ਟ ਪੜ੍ਹਨਾ, ਤੋਯੰ ਤੱਤੇ ਔਂਕੜ ਈੜੀ ਸਿਹਾਰੀ ਐੜੇ ਟਿੱਪੀ ਤੋਯੰ। ਅਮੋਘ ਦਰਸ਼ਨੰ, ਦਰਸ਼ਨੰ ਤੇ ਆਣ ਕੇ ਵਿਸਰਾਮ ਲਾਉਣਾ।
ਠੀਕ ਹੈ।
ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਭਗਵਾਨ ਰਮਣੰ ਸਰਬੱਤਰ ਥਾਨਿਅੰ ਦ੍ਰਿਸ਼ਟ ਤੋਯੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਹਰ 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 ਹਰੇ, ਇੱਥੇ ਆਣ ਕੇ ਵਿਸਰਾਮ ਲਾਉਣਾ, ਹਰੇ ਤੇ ਆਣ ਕੇ ਵਿਸਰਾਮ ਲਾਉਣਾ।
ਠੀਕ ਹੈ।
ਹਰ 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 ਹਰੇ ਨਾਨਕ ਪ੍ਰੇਅੰ ਜਾਪ ਜਪਣਾ, ਨਾਨਕ ਪ੍ਰੇਅੰ, ਪ੍ਰੇਅੰ ਉਚਾਰਨ ਕਰਨਾ।
ਠੀਕ ਹੈ।
ਐੜੇ ਉੱਤੇ ਟਿੱਪੀ ਉਚਾਰਨ ਕਰਨੀ। ਨਾਨਕ ਪ੍ਰੇਅੰ ਜਾਪ ਜਪਣਾ, ਕਿਵੇਂ ਉਚਾਰਨ ਕਰਨਾ ਹੈ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ।
ਭਗਵਾਨ ਰਮਣੰ ਸਰਬੱਤਰ ਥਾਨਿਅੰ ਦ੍ਰਿਸ਼ਟ ਤੋਇੰ ਅਮੋਘ ਦਰਸਨੰ ਬਸੰਤ ਸਾਧ ਰਸਨਾ ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਜਪਨਾ ਉਚਾਰਨ ਕਰਨ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਜਪਣਾ ਨਹੀਂ ਪੜ ਜਾਣਾ। ਜਿੱਥੇ ਨਾਣਾ ਤੇ ਨੰਨੇ ਦੀ ਆਵਾਜ਼ ਇਹ ਵੇਖ ਕੇ ਕੱਢਣੀ ਹੈ ਕਿ ਨੰਨਾ ਲੱਗਾ ਜਾਂ ਨਾਣਾ ਲੱਗਾ।
ਠੀਕ ਹੈ ਜੀ।
ਠੀਕ ਹੈ, ਇੱਥੇ ਨੰਨਾ ਲੱਗਾ, ਜਪਨਾ ਜਪਣਾ ਪੜਨਾ ਹੈ। ਸਮਝ ਲੱਗੀ ਸਾਰੇ ਸਲੋਕ ਦੀ?
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।